ਪਟਿਆਲਾ ਦੇ ਸਮਾਣਾ ਰੋਡ ਦੇ ਉੱਤੇ ਸਕੂਲੀ ਵਿਦਿਆਰਥੀਆਂ ਦੇ ਨਾਲ ਇੱਕ ਭਿਆਨਕ ਦਰਦਨਾਕ ਹਾਦਸਾ ਵਾਪਰਿਆ ਸੀ, ਜਿਸ ਦੇ ਵਿੱਚ ਕਈ ਸਕੂਲੀ ਵਿਦਿਆਰਥੀ ਮੌਤ ਦੀ ਆਗੋਸ਼ ਦੇ ਵਿੱਚ ਚਲੇ ਗਏ ਸੀ। ਤਾਂ ਉਹਨਾਂ ਵਿਦਿਆਰਥੀਆਂ ਦੇ ਮਾਪੇ ਹੁਣ ਇਨਸਾਫ ਦੇ ਲਈ ਭੜਕਦੇ ਹੋਏ ਨਜ਼ਰ ਆ ਰਹੇ ਨੇ। ਅੱਜ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਕੋਲ ਪਹੁੰਚੇ ਤਾਂ ਉੱਥੇ ਡਿਪਟੀ ਕਮਿਸ਼ਨਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਤੇ ਇਸ ਮੌਕੇ ਆਮ ਆਦਮੀ ਪਾਰਟੀ ਦੇ ਵਿਧਾਇਕ ਚੇਤਨ ਸਿੰਘ ਜੋੜੇ ਮਾਜਰਾ ਵੀ ਪਹੁੰਚੇ, ਜਿਨ੍ਹਾਂ ਦੇ ਵੱਲੋਂ ਤਿੱਖੀ ਬਹਿਸਬਾਜ਼ੀ ਕਰ ਦਿੱਤੀ, ਸਿੱਧੇ ਸ਼ਬਦਾਂ ਦੇ ਵਿੱਚ ਕਹਿ ਦਿੱਤਾ, ਸਹੁੰ ਵੀ ਖਾ ਲਈ, ਆਖਰ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਦੇ ਲਈ ਹਿੱਕ ਠੋਕ ਕੇ ਖੜ ਗਏ। ਤੇ ਦੂਜੇ ਪਾਸੇ ਮਾਪੇ ਜਿਹੜੇ ਨੇ ਉਹਨਾਂ ਵਿਦਿਆਰਥੀਆਂ ਦੇ, ਤਾਂ ਉਹਨਾਂ ਦੇ ਵੱਲੋਂ ਡਿਪਟੀ ਕਮਿਸ਼ਨਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਤਾਂ ਚੇਤਨ ਸਿੰਘ ਜੋੜੇ ਮਾਜਰਾ ਕੀ ਕੁਝ ਕਹਿ ਰਹੇ ਨੇ, ਪੂਰੀ ਗੱਲਬਾਤ ਤੁਹਾਨੂੰ ਸੁਣਾਉਂਦੇ ਆ, ਉਹ ਪੂਰੀ ਤਸਵੀਰਾਂ ਦਿਖਾਉਂਦੇ ਆ, ਵੀਡੀਓ ਦਿਖਾਉਂਦੇ ਆ ਜੋ ਅੱਜ ਪਟਿਆਲਾ ਦੇ ਵਿੱਚ।
ਦੇ ਮੇਰੀ ਔਲਾਦ ਜੂੰਦ ਉਹ ਸੌ ਥਾਂ ਰਹਿ ਜੇ, ਇਹ ਕੋਈ ਫਾਇਦਾ ਰਾਜਨੀਤੀ ਕਰਨ ਦਾ? ਮੈਂ ਰਾਜਨੀਤੀ ਕਰਨ ਥੋੜੀ ਆਇਆ।
ਅਸੀਂ ਰਾਜਨੀਤੀ
ਟਿੱਪਰਾਂ ਦੇ ਨਾਂ ਤੇ ਮੈਂ ਰਾਜਨੀਤੀ, ਮੇਰੇ ਨਾਂ ਤੇ ਰਾਜਨੀਤੀ ਹੋ ਰਹੀ ਹੈ। ਬੱਗਾ ਜੀ, ਆਹ ਸਹੁੰ ਖਾਨਾ, ਕੋਈ ਹੋਰ ਖਾਵੇ ਸਹੁੰ ਵੀ ਮੇਰਾ ਹਾਂ ਇੱਕ ਵੀ ਟਿੱਪਰ ਚੱਲਦਾ ਕੋਈ। ਆਹ ਮਾਈ ਵਾਲੇ ਦੀ ਸਹੁੰ ਖਾਨਾ ਲੈ।
ਅਸੀਂ ਤਾਂ ਕਹਿੰਦੇ ਨਹੀਂ ਟਿੱਪਰ ਤੁਹਾਡੇ ਨੇ, ਤੁਹਾਡੇ
ਫਿਰ ਦੱਸੋ, ਸਾਰਾ ਤਾਂ ਮੇਰੇ ਨਾਲ ਜੋੜ ਰਹੇ ਨੇ, ਟਿੱਪਰ ਚੇਤਨ ਦੇ ਨੇ, ਟਿੱਪਰ ਚੇਤਨ ਦੇ ਨੇ।
MLA ਸਾਹਿਬ, ਅੰਦਰਲੇ ਪਾਸੇ ਕੋਈ ਰਾਜਨੀਤੀ ਨਹੀਂ ਹੋ ਰਹੀ ਇੱਥੇ, ਤੁਸੀਂ
ਰਾਣੇ, ਰਾਣੇ, ਮੇਰੇ ਟਿੱਪਰ ਨੇ।
ਅਸੀਂ ਕਿਸੇ ਨੇ ਕਿਹਾ ਜੀ ਇੱਥੇ ਤੁਹਾਡੇ ਟਿੱਪਰ ਨੇ? ਦੱਸੋ।
ਸੋਸ਼ਲ ਮੀਡੀਆ ਤੇ ਮੈਂ ਦਿਖਾ ਦਿੰਦਾ ਬਥੇਰਾ।
ਸੋਸ਼ਲ ਮੀਡੀਆ
ਹਾਂ, ਏਦਾਂ ਕੋਈ ਥੋੜੀ ਐਦਾਂ ਨਹੀਂ।
ਇੱਥੇ ਬੋਲੇ ਕੋਈ?
ਮੇਰਾ ਨਹੀਂ ਰਾਣੇ, ਇੱਕ ਮਿੰਟ, ਰਾਣੇ, ਕੋਈ ਮੇਰਾ ਹੋਵੇ ਟਿੱਪਰ, ਮੈਂ ਤੁਹਾਡਾ ਦੇਣਦਾਰ ਆ ਬਿਲਕੁਲ।
ਅਸੀਂ ਨਹੀਂ ਕੋਈ ਬੋਲਿਆ। ਮੀਡੀਆ ਜੋ ਮਰਜ਼ੀ ਕਹੀ।
ਆਉਣ ਵਾਲੇ 10 ਸਾਲਾਂ 'ਚ ਵੀ ਕੋਈ ਨਿਕਲਿਆ ਬਈ। ਆ ਪ੍ਰਵੀਨ ਆ ਬੈਠਾ, ਪ੍ਰਵੀਨ ਜੀ। ਇੱਕ ਦਿਨ ਅਸੀਂ ਵਿਆਹ ਤੇ ਜਾ ਰਹੇ ਤੇ ਮੈਂ ਉੱਥੇ ਖੜਾ ਸੀ, ਮੈਂ ਨਾਲ ਬਿਠਾ ਲਿਆ, ਮੈਂ ਚੱਲੀਏ, ਰਸਤੇ 'ਚ ਮੈਨੂੰ ਟਿੱਪਰ ਮਿਲ ਗਿਆ। ਦੱਸ ਉਹਦੇ ਕਿੰਨੀ ਕੁੱਤੇ ਖਾਣੀ ਕਰੀ ਉਹਦੀ। ਮੈਂ ਤੁਸੀਂ ਗੰਦ ਪਾ ਕੇ ਰੱਖਦੇ ਹੋ ਤੁਸੀਂ ਉਰੇ। ਅੱਛਾ ਹੋਰ ਹੈ, ਆ ਮਾਜਾੜੀ ਕਨੀ ਹੱਥ ਕਰਦਾ, ਕਦੇ ਕਿਸੇ ਤੋਂ 1 ਰੁਪਈਆ ਲਿਆ ਹੋਵੇ ਟਿੱਪਰ ਵਾਲਾ, ਕੋਈ ਆ ਕੇ ਕਹਿ ਦੇਵੇ ਵੀ ਜੇ ਤੈਨੂੰ 1 ਰੁਪਈਆ ਦਿੱਤਾ, ਆਹ ਸਹੁੰ ਖਾ ਕੇ ਕਹਿਣਾ।
ਫਿਰ ਉਹਨੂੰ ਠੱਲ ਪਾਉਣਾ ਵੀ ਤੁਹਾਡੀ ਜ਼ਿੰਮੇਵਾਰੀ ਹੈ ਸਰ।
ਚੱਲੇ ਜਿਹੜੇ ਕੋਈ ਸਚਨ, ਸਚਨ, ਸਚਨ ਬੇਟਾ, ਸਚਨ, ਜਿਹੜਾ ਜਿਹੜਾ ਹੁਣ ਮੇਰੇ ਹੱਥ 'ਚ ਹੈ, ਜਿਹਦੇ ਲਈ ਕੋਈ ਕਾਗਜ਼ ਨੇ, ਪੱਤਰ ਨੇ, ਉਹਨੂੰ ਤੇ ਨਹੀਂ ਮੈਂ ਰੋਕ ਸਕਦਾ।
ਉਹ ਨਾ ਰੋਕੋ, ਪਰ ਨੰਬਰਾਂ ਤੋਂ ਅਜੇ ਵੀ ਚੱਲੀ ਜਾ ਰਹੇ ਨੇ।
ਹੁਣ ਹੋਰ ਬੇਟਾ, ਹੋਰ ਹੈ, ਹੋਰ ਹੈ ਬੇਟਾ, ਸੁਣੋ।
ਬਿਨਾਂ ਟੈਂਡਰ ਤੋਂ ਚੱਲ ਮੈਡਮ ਨੂੰ
ਸੁਣੋ। ਸਚਨ, ਸਚਨ, ਜਿਹੜੇ ਪਰਮਿਸ਼ਨ ਜਿਨ੍ਹਾਂ ਨੂੰ ਹੈਗੀ ਆ ਉਹ
ਉਹ ਤੋਂ ਵੀ ਮਿਲਦੀ ਆ ਮਿੱਟੀ ਪੱਟਣ ਦੀ। 7 ਫੁੱਟ ਦੀ ਮਨਜ਼ੂਰੀ ਹੈਗੀ ਆ ਮਿੱਟੀ ਪੱਟਣ ਦੀ?
ਕਿਹੜੇ ਦੀ?
7-7 ਫੁੱਟ ਦੀ ਮਿੱਟੀ ਪੱਟਣ ਦੀ ਮਨਜ਼ੂਰੀ ਹੈਗੀ ਆ?
ਹੁਣ ਬੱਗਾ ਜੀ, ਮੈਂ ਕਈ
ਉਹ ਕਿਹਨੇ ਦੇਖਣਾ? ਪ੍ਰਸ਼ਾਸਨ ਨੇ ਦੇਖਣਾ ਉਹ ਤਾਂ।
ਚਲੋ ਗੱਲ ਇਹ ਹੈ ਵੀ ਜੋ ਸਮਾਂ ਬੀਤ ਗਿਆ ਉਹਨੂੰ ਛੱਡੀਏ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ। ਇਹ ਕੰਟਰੋਵਰਸੀ 'ਚ ਪੈਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ, ਇੱਕ ਦੂਜੇ ਤੇ ਇਲਜ਼ਾਮਬਾਜ਼ੀ ਲਾਣਾ। ਵੀ ਆਪਾਂ ਇਕੱਠੇ ਹੋ ਕੇ, ਹੱਥ ਜੋੜ ਕੇ ਬੇਨਤੀ ਹੈ।
ਇਹ ਐਡੀ
ਗੱਲ ਕਰਨਾ ਕੋਈ ਫਾਇਦਾ ਨਹੀਂ ਹੈਗਾ।
ਹਾਂ, ਕੰਟਰੋਵਰਸੀ 'ਚ ਪੈਣ ਦਾ ਕੋਈ ਫਾਇਦਾ ਨਹੀਂ।
ਰਣਜੀਤ ਨੂੰ ਫੜਾਓ ਜੀ, ਗੱਲ ਇਹਨਾਂ ਨੂੰ ਖਾਈਏ ਇੱਥੋਂ, ਆਪਣੇ ਘਰੇ ਜਾਣ, ਆਪਣੇ ਬੱਚਿਆਂ ਨੂੰ ਦੇਖਣ ਜਾ ਕੇ ਜੋ ਵੀ ਹੈਗਾ ਜੀ ਹੈ ਜੀ, ਆਪਣਾ ਦੇਖਣ ਜੀ, ਗੱਲ ਖਤਮ।
ਜੀ, ਬਸ ਹੋਰ ਕੀ ਗੱਲ।
ਉਹਨੂੰ ਫੜੋ ਇੱਥੋਂ, ਠਾਈਏ ਇਹਨਾਂ ਨੂੰ ਜੀ, ਗੱਲ ਖਤਮ ਕਰੀਏ।
ਮਨਾਂ ਨੂੰ ਜਿਹੜਾ ਸ਼ਾਂਤੀ
ਫੜਨ ਨੂੰ ਕਿਹੜੀ ਗੱਲ ਆ, 100 ਸਾਧਨ ਨੇ ਸਾਡੇ, ਬੜੇ ਤਰੀਕੇ ਨੇ, ਆਪਾਂ ਇਕੱਠੇ ਹੋ ਕੇ ਲੜਾਈ ਲੜੀਏ,
ਕਿਸੇ ਨੂੰ ਰਹਿਣੀ ਤੇ ਕੁਝ ਨਹੀਂ ਹੋਣਾ ਸੀਗਾ।
ਨਾ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੈਣੀ ਜੀ ਤੁਹਾਡੇ ਖਿਲਾਫ।
ਅਸੀਂ ਤਾਂ ਕਈ ਵਾਰੀ ਤੁਹਾਨੂੰ ਫੋਨ ਕਰਨ ਦਾ ਜੀ ਕਰਿਆ ਸਾਨੂੰ, ਫਿਰ ਸਾਡੇ ਮਨ ਦੇ ਵਿੱਚ ਆਇਆ ਵੀ
ਉਹਦੇ ਵਾਸਤੇ ਮੈਂ ਸਭ ਤੋਂ ਮਾਫੀ ਮੰਗਦਾ।
ਤੁਹਾਡੇ ਪਰਿਵਾਰ ਨੇ, MLA ਸਾਹਿਬ, ਤੁਸੀਂ ਇਹਨਾਂ ਵਾਸਤੇ ਕਰਨਾ ਜੋ ਕਰਨਾ ਹੈ ਜੀ। ਤੁਹਾਡੇ ਪਰਿਵਾਰ ਨੇ, ਤੁਹਾਡੇ ਬੱਚੇ ਗਏ ਨੇ, ਗੱਲ ਖਤਮ ਹੋ ਗਈ।
ਅਸੀਂ ਤਾਂ ਸਰਕਾਰ ਅੱਗੇ ਸਰਕਾਰ ਤੁਸੀਂ ਹੋ, ਕਰਾਣਾ ਤੁਸੀਂ ਹੈ, ਅੱਜ ਕਰਾ ਦਿਓ, ਕੱਲ ਕਰਾ ਦਿਓ।
ਉਹਦੇ ਬਾਅਦ ਉਹਨੂੰ ਟੰਗੋ।
ਜਿੱਦਨੇ ਰਾਜੀ ਬਾਜੀ ਹੋ ਗਏ ਸੀ ਨਾਲ, ਅਸੀਂ ਤਾਂ ਉਸੇ ਟਾਈਮ ਕਹਿ ਦਾਂਗੇ, ਕਹਿ ਦੇਣਗੇ ਹਾਂ ਜੀ ਉਠੋ, ਅਸੀਂ ਉੱਠ ਕੇ ਲੰਘ ਜਾਂਗੇ। ਸਾਡਾ ਕੋਈ ਨਹੀਂ, ਪਰਿਵਾਰਾਂ ਦੇ ਨਾਲ ਹੈ, ਪਰਿਵਾਰਾਂ ਦੇ ਨਾਲ ਹੈ ਸਾਡਾ।
ਕੋਈ ਨਹੀਂ ਚਾਹੁੰਦਾ ਵੀ ਇਸ ਤਰ੍ਹਾਂ ਬੈਠੇ ਰਹੀਏ।
ਫੜਿਆ ਜਾਏਗਾ, ਅਸੀਂ 10 ਵੱਜ ਕੇ 10:30 11 ਮਿੰਟ ਤੇ ਉੱਠ ਜਾਂਗੇ।
ਕੋਈ ਗੱਲ
ਆਪਣੀ
ਸਾਰੇ
ਹੁਣ ਘੱਟੋ ਘੱਟ ਉਰੇ ਆਉਣਾ ਚਾਹੀਦਾ ਸੀਗਾ, ਬੱਚਿਆਂ ਨੂੰ ਮਿਲਣਾ ਚਾਹੀਦਾ ਸੀ, ਪਰਿਵਾਰਾਂ ਨੂੰ ਮਿਲਣਾ ਚਾਹੀਦਾ ਸੀ, ਜਾਂਦੀ ਘਰ ਘਰ, ਕੱਲੇ ਘਰ ਘਰ ਜਾਣਾ ਚਾਹੀਦਾ।
SSP ਆਂਦਾ।
ਮੈਡਮ, IAS ਹੈ ਨਾ, ਐਡਮਿਨਿਸਟ੍ਰੇਸ਼ਨ ਹੈ, ਤੁਹਾਨੂੰ ਵੀ ਜਦੋਂ ਤੁਹਾਨੂੰ ਪੋਸਟ ਮਿਲਦੀ ਹੈ, ਤੁਹਾਨੂੰ ਇਹ ਸਿਖਾਇਆ ਜਾਂਦਾ ਹੈ ਕਿ ਜਦੋਂ ਪ੍ਰੋਟੈਸਟ ਹੋ ਰਹੇ ਨੇ ਜਾਂ ਕੁਝ ਹੋ ਰਿਹਾ, ਤੁਸੀਂ ਫੇਸ ਕਿਵੇਂ ਕਰਨਾ ਹੈ। ਤਾਂ ਉਹ ਕਾਹਦੇ IAS ਨੇ ਜਿਹਨੂੰ ਫੇਸ ਕਰਨਾ ਹੈ?
ਉਹ ਤਾਂ ਟੌਪਿਕ ਹੀ ਕਾਹਦੇ ਵਾਸਤੇ ਗੱਲ ਹੋਈ ਹੈ।
ਛੱਡੋ ਯਾਰ ਉਹਨੂੰ।
ਹਾਂ, ਗਲਤੀ ਹੋਈ ਹੈ। ਟੌਪਿਕ ਤੇ ਆਓ ਨਾ ਯਾਰ, ਜਿਹੜੀ ਕੰਮ ਟੌਪਿਕ ਤੇ ਆਓ।
ਗੱਲ ਕਰਨ ਵਾਲੀ ਉਹ ਕਰੋ।
ਬੱਚੇ ਤਾਂ ਸਾਡੇ ਵਾਪਸ ਆਉਂਦੇ ਨਹੀਂ, ਅੱਜ ਨਹੀਂ ਆਉਂਦੇ, ਕੱਲ ਨਹੀਂ ਆਉਂਦੇ। ਸਾਡੀ ਤਾਂ ਜ਼ਿੰਦਗੀ ਮੌਤ ਬਣ ਗਈ, ਪਰ ਫਿਰ ਵੀ ਤੁਸੀਂ ਇਨਸਾਫ ਤਾਂ ਕਰ ਸਕਦੇ ਹੋ, ਉਹਨਾਂ ਨੂੰ ਮੌਤ ਸਜ਼ਾ ਤਾਂ ਦਿਲਾ ਸਕਦੇ ਹੋ। ਤੁਹਾਡੇ ਅੰਦਰ ਇੰਨੀ ਵੀ ਦਇਆ ਨਹੀਂ? ਬੱਚੇ ਤੁਹਾਡੇ ਵੀ ਆ, ਸਾਰਿਆਂ ਦੇ ਆ ਬੱਚੇ। ਮੈਂ ਸਾਰੀ ਰਾਤ ਚੀਕਾਂ ਮਾਰਦੀਆਂ, ਇਹ ਬੈਠੇ ਨੇ, ਸਬੂਤ ਪੁੱਛ ਲਓ। ਫਿਰ ਤੁਸੀਂ ਕਿਉਂ ਨਹੀਂ ਆ ਕੇ ਖੜੇ ਹੋਏ? ਬਸ ਮੈਂ ਇਹੀ ਪੁੱਛ ਰਹੀ ਹਾਂ ਵੀ ਕੀ ਕਾਰਨ ਸੀ? ਮਾੜਾ ਮੋਟਾ ਮਾਵਾਂ ਕੋਲੇ ਆਂਦੇ ਇਹਨਾਂ ਨੇ ਬੱਚਿਆਂ ਕੋਲੇ ਆਂਦੇ, ਰੋਟੀਆਂ ਕੋਲੇ। ਮੈਂ ਪੱਥਰ ਬਣ ਗਈ, ਪੱਥਰ ਬਣ ਗਈ ਮੈਂ।
ਬਿਠਾ ਦੇ ਮੜਿਆ, ਮਗਰ ਨੂੰ ਹੋ ਜਾਓ ਯਾਰ। ਪਾਣੀ ਲਿਆ ਦੋ, ਪਾਣੀ ਲਿਆ।
ਤੁਸੀਂ ਤਸਵੀਰਾਂ ਦੇਖੀਆਂ ਤੇ ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਬਿਲਕਦੇ ਫਿਰ ਰਹੇ ਨੇ ਉਹ ਮਾਪੇ ਜਿਨ੍ਹਾਂ ਦੇ ਬੱਚੇ ਉਹਨਾਂ ਤੋਂ ਦੂਰ ਹੋ ਗਏ। ਇੱਕ ਤਾਂ ਸੜਕ ਹਾਦਸਾ ਹੋਇਆ, ਦੂਜੇ ਪਾਸੇ ਉਹਨਾਂ ਦੇ ਬੱਚੇ ਉਹਨਾਂ ਤੋਂ ਦੂਰ ਹੋ ਗਏ, ਪਰ ਉਧਰ ਇਨਸਾਫ ਦੇ ਲਈ ਹੁਣ ਦਰ ਦਰ ਦੀਆਂ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਆਖਰ ਅਜਿਹਾ ਕਿਉਂ? ਕਦੋਂ ਤੱਕ ਮਾਪਿਆਂ ਨੂੰ ਇਨਸਾਫ ਮਿਲਦਾ?